ਅਸੀਂ ਇਹਨਾਂ ਨੂੰ ਇਸ ਕਰਕੇ ਲਿਆਂਦਾ ਸੀ ਮੂਹਰੇ ਵੀ ਸਾਡੇ ਜਵਾਕਾਂ ਦਾ ਫਾਇਦਾ ਕਰਨਗੇ। ਇਹ ਤਾਂ ਸਾਡੇ ਜਵਾਕਾਂ ਨੂੰ ਜੇਲ੍ਹਾਂ 'ਚ ਧੱਕਣ ਲੱਗ ਗਏ। ਲੋਕਾਂ ਦੇ ਪੈਸੇ ਫਸੇ ਇਹ ਕਢਾਉਂਦਾ, ਉੱਥੇ ਮਾਨ ਸਰਕਾਰ ਕਢਾਵੇ, ਇਹਦੇ ਐਮਐਲਏ ਕਢਾਉਣ।
ਜਿਹੜਾ 18 ਲੱਖ ਦੀ ਗੱਡੀ ਚਲਾਉਂਦਾ ਜੀ, ਉਹ ਲੱਖ 2 ਲੱਖ ਦੀ ਚੈਨੀ ਕਿਉਂ ਖੋਊਗਾ? 10,000 ਦੀ ਤਾਂ ਚਾਹ ਇਹਨਾਂ ਦੇ ਘਰੇ ਆ ਕੇ ਆਮ ਲੋਕ ਪੀ ਜਾਂਦੇ ਸੀਗੇ।
ਜੀ ਬੇਅੰਤ ਵੇਲੇ ਸਾਡੇ ਨਾਲ ਹੋਈਆਂ ਨਾ, ਸਾਡੇ ਦੇ ਬੜੇ ਪਰਚੇ ਦਿੱਤੇ ਬੇਅੰਤ ਨੇ, ਬੜੇ ਸਾਡੇ ਨਾਲ ਦੇ ਮੁੰਡੇ ਮਾਰੇ। ਇਹਦਾ ਬੇਅੰਤ ਨੂੰ ਵੀ ਮਾੜਾ ਨਿਕਲ ਗਿਆ।
ਪੰਜਾਬ ਦਾ ਮਸਲਾ ਨਹੀਂ ਬਾਈ, ਜਿਹਦੇ ਨਾਲ ਬੰਦੇ ਜੁੜ ਗਏ ਉਹਨੂੰ ਚੱਕਣਾ। ਤੁਸੀਂ ਘਰੇ ਬੈਠੇ ਕੰਮ ਦੀ ਗੱਲ, ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ, ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ। ਜਿੱਦੇ ਤੁਹਾਡੇ ਨਾਲ ਲੋਕ ਜੁੜਨ ਲੱਗ ਗਏ, ਉਹਦੇ ਇਹਨਾਂ ਨੇ ਤੁਹਾਨੂੰ ਚੱਕ ਕੇ ਡੱਕ ਲੈਣਾ।
ਜਦੋਂ ਆਜ਼ਾਦੀ ਤੋਂ ਬਾਅਦ ਸਭ ਤੋਂ ਮਾੜੀ ਸਰਕਾਰ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਗਿਣਦੇ ਹਾਂ ਜੀ। ਜਿੱਥੋਂ ਤੱਕ ਡਰ ਹੈ ਵੀ ਭਾਨੇ ਸਿੱਧੂ ਦਾ ਇਹ ਐਨਕਾਊਂਟਰ ਨਾ ਕਰ ਦੇਣਾ, ਜਿੱਥੋਂ ਤੱਕ ਅਸੀਂ ਡਰ ਹੈ। ਇਹ ਕੁਝ ਵੀ ਕਰ ਸਕਦੇ, ਸਰਕਾਰ ਆ, ਸਰਕਾਰ ਦੇ ਹੱਥ 'ਚ ਹੀ ਸਾਰਾ ਕੁਝ ਹੁੰਦਾ ਹੈ। ਬਦਲਾਅ ਤਾਂ ਆਏ ਗਿਆ ਜੀ, ਆਪਦੇ ਵਿਆਹ ਕਰਾ ਲਏ ਇਹਨਾਂ ਨੇ, ਆਪਦੇ ਘਰ ਪਾ ਲਏ, ਸਭ ਕੁਝ ਇਹਨਾਂ ਨੇ ਕਰ ਲਿਆ। ਬਦਲਾਅ ਤਾਂ ਇਹਨਾਂ ਦਾ ਆਇਆ ਜੀ, ਸਾਡਾ ਬਦਲਾਅ ਨਹੀਂ ਆਇਆ ਆਮ ਲੋਕ।
ਇੱਥੇ bhana sidhu ਨੂੰ ਲੈ ਕੇ ਇਹ ਇਕੱਠ ਕੀਤਾ ਗਿਆ ਸੀ। ਲੱਖੇ ਸਿਧਾਣੇ ਵੱਲੋਂ ਕਾਲ ਕੀਤੀ ਗਈ ਸੀ ਕਿ ਤੁਸੀਂ ਦੇਖ ਸਕਦੇ ਹੋ ਕਿ ਠੰਡ ਦੇ ਦਿਨਾਂ 'ਚ ਵੀ ਕਿਸ ਤਰ੍ਹਾਂ ਨੌਜਵਾਨ ਤੇ ਕਿਸ ਤਰ੍ਹਾਂ ਕਿਸਾਨ, ਬਜ਼ੁਰਗ ਤੱਕ ਆਏ ਨੇ, ਕਿਉਂਕਿ ਇਨਸਾਫ ਦੀ ਮੰਗ ਹੈ, ਸਰਕਾਰਾਂ ਤੋਂ ਇਨਸਾਫ ਦੀ ਮੰਗ ਕਰਦੇ ਆ। ਬਾਈ ਫਿਰ
ਜਿੰਦਾਬਾਦ bhana sidhu ਜਿੰਦਾਬਾਦ, bhana sidhu ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। bhagwant Mann ਮੁਰਦਾਬਾਦ, bhagwant Mann ਮੁਰਦਾਬਾਦ। bhana sidhu ਜਿੰਦਾਬਾਦ, bhana sidhu ਜਿੰਦਾਬਾਦ।
ਬਾਈ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਿੰਡ ਕਪਿਆਲ ਜੀ, ਜ਼ਿਲ੍ਹਾ ਸੰਗਰੂਰ।
ਸੰਗਰੂਰ ਤੋਂ ਆਏ ਜ਼ਿਲ੍ਹੇ ਤੋਂ।
ਹਾਂਜੀ।
ਅੱਛਾ ਬਈ, ਕਿਵੇਂ ਲੱਗਦਾ ਕਿ ਠੰਡ ਦਾ ਮੌਸਮ ਸੀ, ਫਿਰ ਵੀ ਲੋਕ ਰੁਕੇ ਨਹੀਂ, ਘਰਾਂ 'ਚ ਨਹੀਂ ਵੜੇ, ਨਿਕਲੇ ਆ, ਕਿ ਵਾਕਈ ਸਰਕਾਰ ਇੰਨੀ ਮਾੜੀ ਹੋ ਗਈ?
ਸਰਕਾਰ ਜਿੰਨੀ ਕਹਿ ਦੋ ਜੀ ਉਨੀ ਮਾੜੀ ਆ। ਜਦੋਂ ਆਜ਼ਾਦੀ ਤੋਂ ਬਾਅਦ ਸਭ ਤੋਂ ਮਾੜੀ ਸਰਕਾਰ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਗਿਣਦੇ ਹਾਂ ਜੀ।
ਪਰ ਇਹ ਤਾਂ ਕਹਿੰਦੇ ਸੀ ਵੱਡਾ ਬਦਲਾਅ ਆਇਆ, ਅਸੀਂ ਲੋਕਾਂ ਦੀ ਗੱਲ ਸੁਣਾਂਗੇ।
ਬਦਲਾਅ ਤਾਂ ਆਏ ਗਿਆ ਜੀ, ਆਪਦੇ ਵਿਆਹ ਕਰਾ ਲਏ ਇਹਨਾਂ ਨੇ, ਆਪਦੇ ਘਰ ਪਾ ਲਏ, ਸਭ ਕੁਝ ਇਹਨਾਂ ਨੇ ਕਰ ਲਿਆ। ਬਦਲਾਅ ਤਾਂ ਇਹਨਾਂ ਦਾ ਆਇਆ ਜੀ, ਸਾਡਾ ਬਦਲਾਅ ਨਹੀਂ ਆਇਆ ਆਮ ਲੋਕਾਂ ਦਾ। ਅਸੀਂ ਤਾਂ ਫਸਾਤੇ ਇਹਨਾਂ ਨੇ।
ਪਰ ਇਹੀ ਸਰਕਾਰ ਇਹ ਕਹਿੰਦੀ ਸੀ ਕਿ ਤੁਸੀਂ ਲੀਡਰਾਂ ਨੂੰ ਸਵਾਲ ਪੁੱਛੋ, ਐਮਐਲਏ ਨੂੰ ਸਵਾਲ ਪੁੱਛਿਆ ਕਰੋ, ਭਾਵੇਂ ਮੁੱਖ ਮੰਤਰੀ ਨੂੰ ਸਵਾਲ ਪੁੱਛੋ, ਪਰ ਅੱਜ ਸਵਾਲ ਪੁੱਛਣ ਤੇ ਪਰਚੇ ਹੋਣ ਲੱਗ ਗਏ, ਕੀ ਲੱਗਦਾ?
ਜੇ ਇਹ ਚਾਹੁੰਦੇ ਨੇ ਜਿਹੜਾ ਵੀ ਪੰਜਾਬ ਦਾ ਕੋਈ ਯੂਥ ਹੈ ਜਿਹੜਾ ਅੱਗੇ ਆਉਂਦਾ ਹੈ, ਵੀ ਉਹਨੂੰ ਤੁੰਨ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ। ਜਿਹੜਾ ਕੋਈ ਸਾਤੋਂ ਸਵਾਲ ਪੁੱਛਦਾ ਉਹਨੂੰ ਤੁੰਨ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ।
ਠੀਕ ਹੈ, ਬਿਲਕੁਲ, ਜਾਣੀ ਕਿ ਸਵਾਲ ਨਾ ਪੁੱਛੇ ਕੋਈ, ਆਵਾਜ਼ ਨਾ ਉਠਾਵੇ।
ਹਾਂ, ਸਵਾਲ ਨਾ ਘਰਾਂ ਦੇ ਵਿੱਚ ਬਹਿ ਜਾਣ ਲੋਕ, ਜੋ ਕੁਛ ਇਹ ਕਹਿੰਦੇ ਨੇ ਇਹਨਾਂ ਦੀ ਬੋਲੀ ਬੋਲਣਾ।
ਜੀ ਆ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਆ, ਕਿਉਂਕਿ ਲੋਕ ਇਨਸਾਫ ਦੀ ਮੰਗ ਕਰਦੇ ਆ। ਬਾਈ ਕੀ ਲੱਗਦਾ ਕਿ ਭਾਨੇ ਸਿੱਧੂ ਤੇ ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਕਰੀ ਜਾਂਦੇ ਆ, ਕਿੰਨੀਆਂ ਪਹਿਲੇ ਪਟਿਆਲੇ ਹੋਇਆ, ਫਿਰ ਹੁਣ ਇਸੇ ਤਰ੍ਹਾਂ ਵਧਾ ਰਹੇ ਆ, ਕਿ ਇਹ ਚਾਹੁੰਦੇ ਨਹੀਂ ਕਿ ਛੱਡਣ?
ਇਹਨਾਂ ਦਾ ਤਾਂ ਬਾਈ ਜੀ ਐ ਨਹੀਂ ਪਤਾ ਕਿਹੜੇ ਪਰਚਾ ਠੋਕ ਦੇਣ।
ਸਾਨੂੰ ਇੱਥੋਂ ਤੱਕ ਡਰ ਹੈ ਵੀ ਭਾਨੇ ਸਿੱਧੂ ਦਾ ਇਹ ਐਨਕਾਊਂਟਰ ਨਾ ਕਰ ਦੇਣਾ, ਜਿੱਥੋਂ ਤੱਕ ਅਸੀਂ ਡਰ ਹੈ।
ਪਤਾ ਨਹੀਂ ਲੱਗਦਾ। ਐਨਕਾਊਂਟਰ ਨਾ ਕਰ ਦੇਣ, ਮੇਨ ਗੱਲ। ਹਾਂਜੀ।
ਇਹ ਕੁਝ ਵੀ ਕਰ ਸਕਦੇ, ਸਰਕਾਰ ਆ, ਸਰਕਾਰ ਦੇ ਹੱਥ 'ਚ ਹੀ ਸਾਰਾ ਕੁਝ ਹੁੰਦਾ ਹੈ, ਪ੍ਰਸ਼ਾਸਨ ਹੁੰਦਾ ਸਰਕਾਰ ਦੇ ਨਾਲ, ਸਾਰਾ ਪੁਲਸੀ ਅਮਲਾ ਹੁੰਦਾ ਹੈ। ਸਾਨੂੰ ਇੱਥੋਂ ਤੱਕ ਡਰ ਹੈ ਕਿ ਭਾਨੇ ਸਿੱਧੂ ਦਾ ਇਹ ਐਨਕਾਊਂਟਰ ਨਾ ਕਰ ਦੇਣ।
ਪਿੱਛੇ ਸਨੈਚਿੰਗ ਦਾ ਪਰਚਾ ਪਾਇਆ, ਉਹ ਹਾਸੋਹੀਣ ਵਾਲੀ ਗੱਲ ਆ ਕਿ ਭਾਨਾ ਐਦਾਂ ਲੁੱਟ ਖੋਹ ਕਰੂਗਾ।
ਬਿਲਕੁਲ ਜੀ।
ਜਿਹੜਾ 18 ਲੱਖ ਦੀ ਗੱਡੀ ਚਲਾਉਂਦਾ ਜੀ, ਉਹ ਲੱਖ 2 ਲੱਖ ਦੀ ਚੈਨੀ ਕਿਉਂ ਖੋਊਗਾ?
ਹਾਂ। ਹੂੰ
10,000 ਦੀ ਤਾਂ ਚਾਹ ਇਹਨਾਂ ਦੇ ਘਰੇ ਆ ਕੇ ਆਮ ਲੋਕ ਪੀ ਜਾਂਦੇ ਸੀਗੇ, ਉਹ ਇਹੋ ਜਿਹੇ ਕੰਮ ਕਿਉਂ ਕਰੂਗਾ?
ਹੂੰ ਹੂੰ
ਇਹ ਤਾਂ ਬੰਦੇ ਦੀ ਸਿਰਫ ਜਿਹੜਾ ਉਹਦਾ ਕਰੈਕਟਰ ਹੈ ਉਹਨੂੰ ਖਰਾਬ ਕਰਨ ਵਾਸਤੇ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ ਨੇ ਜੀ।
ਹੂੰ ਹੂੰ। ਕੀ ਲੱਗਦਾ ਸੀ ਕਿ ਅੱਜ ਇੰਨਾ ਇਕੱਠ ਹੋ ਜਾਊਗਾ ਇੱਕ ਨਿੱਕੀ ਕਾਲ ਤੇ?
ਹਾਂ ਜੀ ਹਾਂ, ਸਾਨੂੰ ਪੂਰਾ ਵਿਸ਼ਵਾਸ ਸੀਗਾ, ਸਾਡੇ ਲੋਕਾਂ ਤੇ ਵਿਸ਼ਵਾਸ ਸੀਗਾ, ਕਿਉਂਕਿ ਇਹ ਜਿਹੜੀ ਬਗਾਵਤੀ ਖੂਨ ਹੈ ਇਹ ਪੰਜਾਬ ਦੇ ਅੰਦਰ ਹੈ ਜੀ।
ਹੂੰ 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 ਹੂੰ
ਸਾਨੂੰ ਪੂਰਾ ਭਰੋਸਾ ਸੀਗਾ ਵੀ ਲੋਕ ਉੱਠ ਕੇ ਆਉਣਗੇ ਬਾਈ ਨਾਲ।
ਹੂੰ। ਇਹ ਇਕੱਠ ਨੂੰ ਖਿਲਾਰਨ ਵਾਸਤੇ ਕੋਈ ਸਰਕਾਰ ਕੁਝ ਕਰ ਵੀ ਸਕਦੀ ਹੈ?
ਕੁਛ ਮਰਜ਼ੀ ਕਰੀ ਜਾਵੇ ਜੀ, ਅਸੀਂ ਡੰਡੇ ਖਾਣ ਨੂੰ ਪੂਰੇ ਤਿਆਰ ਆ। ਜੇ ਸਾਡੇ ਨਾਲ ਅਸੀਂ ਮੂਹਰੋਂ ਹੀ ਮੁੱਕੀਆਂ ਲਾਵਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ। ਤੁਸੀਂ ਇਦਾਂ ਬੋਲ ਰਹੇ ਹੋ, ਹੋ ਸਕਦਾ ਕੱਲ ਨੂੰ ਤੁਹਾਡੇ ਤੇ ਹੀ ਪਰਚਾ ਕਰ ਦੇਣ।
ਪਰਚਾ ਬਾਈ ਮੇਰੇ ਪਹਿਲਾਂ ਚੱਲਦੇ ਨਹੀਂ, ਪੰਜ ਚਾਰ ਇੱਕ ਹੋਰ ਚੱਲ ਪੂਗਾ।
ਡਰ ਨਹੀਂ ਲੱਗਦਾ?
ਹਾਂ ਨਾ, ਬਿਲਕੁਲ ਡਰ ਨਹੀਂ ਲੱਗਦਾ। ਡਰ ਕੇ ਕਾਹਦੇ ਵਾਸਤੇ ਜਿਉਣਾ ਜੀ?
ਭਾਨਾ ਵੀ ਨਿੱਡਰ ਹੋ ਕੇ ਚੱਲਿਆ ਸੀ ਅੱਜ, ਤਾਂ ਉਹਦੇ ਨਾਲ ਇੰਨਾ ਹੋ ਰਿਹਾ।
ਹਾਂ ਹਾਂ, ਨਿੱਡਰ ਹੋ ਕੇ ਚੱਲਣਾ ਪਊ ਜੀ, ਇੱਥੇ ਸਰਕਾਰਾਂ ਨਾਲ ਮੱਥਾ ਲਾਉਣਾ ਨਿੱਡਰ ਬੰਦੇ ਦੀ ਕੰਮ ਹੈ ਜੀ, ਆਮ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਹੂੰ। ਇਹ ਕਹਿੰਦੇ ਸੀ ਭਗਤ ਸਿੰਘ ਦੀ ਗੱਲ ਕਰਦੇ ਸੀ, ਇਨਕਲਾਬ ਲਿਆਉਂਦੇ ਆ, ਕੀ ਲੱਗਦਾ ਭਗਤ ਸਿੰਘ ਇਦਾਂ ਦੀ ਰਣਨੀਤੀ ਚਾਹੁੰਦੇ ਸੀ ਜਿਹੜੇ ਸਵਾਲ ਪੁੱਛਣਗੇ ਉਹਨਾਂ ਨੂੰ ਢਾਲੋ?
ਭਗਤ ਸਿੰਘ ਦਾ ਇਹੋ ਜਿਹਾ ਬੰਦਾ ਸੀ ਜੀ, ਛੋਟਿਆਂ ਨੂੰ ਲੈ ਕੇ ਪਹਿਲਾਂ ਮੂਹਰੇ ਚੱਲਦਾ ਸੀਗਾ ਉਹ, ਇਹ ਛੋਟਿਆਂ ਨੂੰ ਦੱਬ ਕੇ ਚੱਲਦੇ ਨੇ ਜੀ।
ਹੂੰ ਹੂੰ
ਭਗਤ ਸਿੰਘ ਨੂੰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦਾ ਸੀ, ਇਹ ਦੱਬ ਕੇ ਚੱਲਦੇ ਨੇ ਵੀ ਦਬੇ ਰਹਿਣ ਜੀ।
ਹੂੰ।
ਠੀਕ ਹੈ ਜੀ ਬਾਈ, ਧੰਨਵਾਦ।
ਬਿਲਕੁਲ ਠੀਕ ਹੈ ਬਾਈ ਜੀ। ਆ ਇੱਧਰ ਤੁਸੀਂ ਦੇਖੋਗੇ ਕਿ ਹੋਰ ਵੀ ਬਹੁਤ ਸਾਰੇ ਸਾਡੇ ਨਾਲ ਵੀਰ ਮੌਜੂਦ ਹੈ। ਬਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਫਰਵਾਲੀ ਤੋਂ ਜੀ, ਮਲੇਰਕੋਟਲਾ ਹਲਕਾ।
ਫਰਵਾਲੀ ਤੋਂ, ਮਲੇਰਕੋਟਲਾ। ਬਾਈ, ਕਿਵੇਂ ਲੱਗਦਾ ਕਿ ਪਰਚੇ ਤੇ ਪਰਚਾ ਭਾਨੇ ਤੇ ਪਾ ਰਿਹਾ, ਭਾਨੇ ਦੇ ਇਨਸਾਫ ਲਈ ਅਸੀਂ ਇਹ ਇਕੱਠ ਕੀਤਾ, ਕਿ ਸਰਕਾਰ ਇਨਸਾਫ ਦੇਊਗੀ?
ਇਹ ਤਾਂ ਹੁਣ ਬਾਈ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜਿਹੜਾ ਕਿੰਨੇ ਟਾਈਮ ਦਾ ਸਿਸਟਮ ਚੱਲ ਰਿਹਾ। ਪਹਿਲਾਂ ਅੰਮ੍ਰਿਤਪਾਲ ਦਾ ਵੱਡਾ ਮਸਲਾ, ਹੁਣ ਇਹ ਹੋ ਗਿਆ ਝੋਟਾ ਮਾਨਸਾ ਵਾਲਾ, ਉਹਦੇ ਤੇ ਵੀ ਇਹਨਾਂ ਨੇ ਪਰਚਾ ਪਾ ਕੇ, ਇਹਨਾਂ ਦਾ ਕੰਮ ਹੀ ਹਰੇਕ ਬੰਦੇ ਨੂੰ ਦਬਾਉਣ ਦਾ ਗਾ।
ਹੂੰ ਹੂੰ ਹੂੰ। ਹਾਂ, ਜਿਹੜਾ ਪੰਜਾਬ ਦੀ ਗੱਲ ਕਰੂਗਾ ਉਹ ਪਰਚੇ ਲਈ ਤਿਆਰ ਰਹੇ।
ਜਿਹੜਾ ਬੰਦਾ ਪੰਜਾਬ ਦਾ ਮਸਲਾ ਨਹੀਂ ਬਾਈ, ਜਿਹਦੇ ਨਾਲ ਬੰਦੇ ਜੁੜ ਗਏ ਉਹਨੂੰ ਚੱਕਣਾ।
ਹੂੰ
ਤੁਸੀਂ ਘਰੇ ਬੈਠੇ ਕੰਮ ਦੀ ਗੱਲ, ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ, ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ।
ਹੂੰ ਹੂੰ ਹੂੰ।
ਜਿੱਦੇ ਤੁਹਾਡੇ ਨਾਲ ਲੋਕ ਜੁੜਨ ਲੱਗ ਗਏ, ਉਹਦੇ ਇਹਨਾਂ ਨੇ ਤੁਹਾਨੂੰ ਚੱਕ ਕੇ ਡੱਕ ਲੈਣਾ।
ਕੀ ਬੈਂਟ ਬੋਕ ਦੀ ਨੀਤੀ ਹੈ ਇਹ?
ਬੈਂਡ ਬਿਲਕੁਲ ਜੀ ਇਹੀ ਨੀਤੀ ਆ, ਵੋਟ ਦੀ ਗੱਲ ਆ ਸਾਰੀ, ਮਸਲਾ ਵੋਟ ਦਾ।
ਹੂੰ ਜੀ।
ਇਹਨਾਂ ਦੀ ਵੋਟ ਨੂੰ ਖਤਰਾ ਵੀ ਜਿਹਦੇ ਨਾਲ ਲੋਕ ਜੁੜ ਗਏ, ਇਹਨਾਂ ਨਾਲ ਵੀ ਸਾਡੇ ਨਾਲ ਬੰਦੇ ਤੋੜੂਗਾ।
ਹੂੰ। ਪਰ ਸਰਕਾਰ ਤਾਂ ਉਹਨਾਂ ਬੰਦਿਆਂ ਨੂੰ ਆਪਦੇ ਕੋਲੇ ਰੱਖਦੀ ਹੈ ਜਿਨ੍ਹਾਂ ਨਾਲ ਲੋਕ ਵੱਧ, ਡੇਰਾ ਵੱਧ ਰਹੇ, ਇੰਨੇ ਲੋਕ ਜੁੜਿਆ, ਡੇਰਿਆਂ ਨੂੰ ਸਪੋਰਟ ਕਰਦੀ ਆ।
ਬਈ ਡੇਰਿਆਂ ਦਾ ਮਸਲਾ ਹੋਰ ਆ, ਇਹ ਬੰਦੇ ਹੋਰ ਨੇ, ਇਹ ਹੁਣ ਨਵੇਂ ਉੱਠੇ ਹੋਏ ਬੰਦੇ ਨੇ। ਪਹਿਲਾਂ ਅਕਾਲੀ ਕਾਂਗਰਸੀ ਸਾਰੀਆਂ ਪਾਰਟੀਆਂ
ਹੂੰ। ਇਹਨਾਂ ਨੂੰ ਇਹ ਡਰ ਲੱਗਦਾ ਕਿ ਸਾਡੀ ਕੁਰਸੀ ਨਾ ਖੋਹ ਲੈਣ।
ਕੁਰਸੀ ਨਾ ਖੋਲਣ, ਦੂਜੀਆਂ ਪਾਰਟੀਆਂ ਸਾਰੀਆਂ ਦਾਗੀ ਹੋ ਚੁੱਕੇ ਨੇ, ਫਰੈਸ਼ ਬੰਦੇ ਨੇ ਬਾਈ ਸਾਰੇ।
ਹੂੰ
ਮਸਲਾ ਇਹ ਆ, ਇਹਨਾਂ ਮਗਰ ਲੋਕ ਨੇ ਚੰਗੇ ਕੰਮ ਕਰੇ ਹੋਏ ਨੇ, ਇਹੀ ਡਰ
ਹੂੰ ਜੀ। ਹੁਣ ਲੋੜ ਆ ਕਿ ਬਾਈ ਜਿਵੇਂ ਹੋਰ ਪਾਰਟੀ ਵਾਲਾ ਵੀ ਨਹੀਂ ਕੋਈ ਬੋਲਿਆ, ਕਿੰਨੇ ਵਲੋਗਰ ਆ, ਕਿੰਨੇ ਚੈਨਲ ਵਾਲੇ ਆ, ਕੋਈ ਗੱਲ ਕਿਉਂ ਨਹੀਂ ਕਰ ਰਿਹਾ ਹੁਣ? ਕਿਉਂ ਨਹੀਂ ਕਹਿ ਰਿਹਾ ਕਿ ਭਾਨੇ ਨਾਲ ਗਲਤ ਹੋ ਰਿਹਾ?
ਬਾਈ। ਡਰਦੇ ਨੇ ਸਾਰੇ, ਸਾਰੇ ਬੰਦਿਆਂ ਨੂੰ ਡਰ ਆ ਵੀ ਜਿਹੜਾ ਬੋਲੂ ਸਾਡੀ ਵਾਰੀ ਕੱਲ ਨੂੰ ਆਊਗੀ। ਗੱਲ ਤਾਂ ਇਹ ਆ, ਖੜਨ ਵਾਲੇ ਬੰਦੇ ਘੱਟ ਨੇ ਚੰਗੇ ਬੰਦੇ ਨਾਲ, ਖੜਨ ਵਾਲੇ ਬੰਦਿਆਂ ਦੀ ਲੋੜ ਆ।
ਹੂੰ ਹੂੰ ਜੀ।
ਜੇ ਲੋਕ ਖੜਨਗੇ, ਅੱਜ ਇੱਥੋਂ ਪਹਿਲਾਂ ਸਟੈਪ ਚੱਲੂਗਾ, ਕੱਲ ਨੂੰ ਅੰਮ੍ਰਿਤਪਾਲ ਨੂੰ ਵੀ ਹੱਥ ਪਾਵਾਂਗੇ ਇਕੱਠੇ ਹੋ ਕੇ।
ਅੱਜ ਭਾਨੇ ਸਿੱਧੂ ਤੋਂ ਸਟਾਰਟਿੰਗ ਕਰਕੇ ਪਰਚੇ ਕੈਂਸਲ ਹੁੰਦੇ।
ਇਕੱਠੇ ਹੋਏ ਸੀ ਅਸੀਂ, ਦਿੱਲੀ ਵੀ ਇਕੱਠੇ ਹੋਏ ਸੀ ਤਾਂ ਉਦੋਂ ਜਿੱਤ ਪ੍ਰਾਪਤ ਕੀਤੀ ਹੈ।
ਬਿਲਕੁਲ ਵੀਰੇ, ਜਿੱਤ ਪ੍ਰਾਪਤ ਹੋਊਗੀ ਜੇ ਏਕਾ ਰਹੂਗਾ, ਜਿੱਤ ਪ੍ਰਾਪਤ ਕਰਾਂਗੇ। ਅੱਜ ਭਾਨਾ, ਕੱਲ ਨੂੰ ਅੰਮ੍ਰਿਤਪਾਲ ਨੂੰ ਵੀ ਆਪਾਂ ਛਡਵਾ ਕੇ ਲੈ ਕੇ ਆਵਾਂਗੇ ਜੇ ਲੋਕਾਂ ਦਾ ਏਕਾ ਰਹੂਗਾ। ਲੋਕਾਂ ਦੇ ਇਕੱਠ ਮੂਹਰੇ ਕੁਝ ਵੀ ਜ਼ਿਆਦਾ ਕੋਈ ਚੀਜ਼ ਦੀ ਪਾਵਰ ਨਹੀਂ ਹੈਗੀ, ਸਰਕਾਰ ਕੁਝ ਵੀ ਨਹੀਂ ਕਰ ਸਕਦੀ ਜੇ ਪੰਜਾਬ ਦੇ ਲੋਕਾਂ ਦਾ ਏਕਾ ਹੈਗਾ।
ਮੈਂ ਵੇਖ ਸਕਦਾ ਕਿ ਜਿੰਨੇ ਯੂਥ ਆ ਓਨੇ ਹੀ ਇੱਥੇ ਬਜ਼ੁਰਗ ਵੀ ਪਹੁੰਚੇ ਆ। ਨੌਜਵਾਨਾਂ ਨੂੰ ਤਾਂ ਇਹ ਕਹਿੰਦੇ ਸੀ ਮੰਡੀਰ ਇਹਦੇ ਮਗਰ ਆ, ਪਰ ਆ ਬਜ਼ੁਰਗ ਆ ਜਿਹੜੇ ਆਏ ਆ ਬਾਪੂ ਚ ਤੁਸੀਂ ਵੇਖ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗਾ ਦਿਖਾਓ, ਆ ਚਿੱਟੀ ਦਾੜੀ ਵਾਲੇ ਆ ਬਜ਼ੁਰਗ। ਬਾਪੂ, ਕਿਹੜੀ ਜਗ੍ਹਾ ਤੋਂ?
ਅਸੀਂ ਖੋਖਰ ਤੋਂ ਆ, ਬਠਿੰਡੇ ਜ਼ਿਲ੍ਹੇ ਚੋਂ ਜੀ।
ਸਪੈਸ਼ਲ ਆਏ ਹੋ ਤੁਸੀਂ ਬਾਪੂ?
ਸਪੈਸ਼ਲ ਇਹ ਮੁੰਡੇ ਦੀ ਖਾਤਰ ਜੀ। ਅਸੀਂ ਇਹ ਮਾਨ ਸਰਕਾਰ ਦੇ ਉਲਟ ਆਏ ਆ, ਜੋ ਕਰ ਰਹੇ ਆ ਪੁੱਠੇ ਕੰਮ, ਅਸੀਂ ਇਹਨਾਂ ਦੇ ਪੂਰੇ ਖਿਲਾਫ ਹੈ ਅਸੀਂ ਇਹਨਾਂ ਨੂੰ ਇਸ ਕਰਕੇ ਲਿਆਂਦਾ ਸੀ ਮੂਹਰੇ ਵੀ ਸਾਡੇ ਜਵਾਕਾਂ ਦਾ ਫਾਇਦਾ ਕਰਨਗੇ।
ਜੀ।
ਇਹਦਾ ਸਾਡੇ ਜਵਾਕਾਂ ਨੂੰ ਜੇਲ੍ਹਾਂ 'ਚ ਧੱਕਣ ਲੱਗ ਗਏ। ਸੁਖਪਾਲ ਖਹਿਰੇ ਨੂੰ ਚੱਕ ਕੇ ਅੰਦਰ ਦੇਤਾ। ਇਹ ਮੁੰਡੇ ਨੇ ਕੀ ਮਾੜਾ ਕੀਤਾ ਸੀ? ਜੇ ਲੋਕਾਂ ਦੇ ਪੈਸੇ ਫਸੇ ਇਹ ਕਢਾਉਂਦਾ, ਉੱਥੇ ਮਾਨ ਸਰਕਾਰ ਕਢਾਵੇ, ਇਹਦੇ ਐਮਐਲਏ ਕਢਾਉਣ।
ਹਾਂ, ਜਿਹੜਾ ਸਰਕਾਰ ਵਾਲਾ ਕੰਮ ਉਹ ਇਹ ਕਰ ਰਿਹਾ।
ਜਿਹੜਾ ਸਰਕਾਰ ਵਾਲਾ ਕੰਮ ਇਹ ਕਰਦੇ ਹੈਗੇ, ਸਰਕਾਰ ਵਿਹਲੀ ਬੈਠੀ ਹੈਗੀ, ਲੁੱਟਣ ਤੇ ਹੋਈ ਵੀ ਹੈ। ਮਾਂ ਨੇ ਪਾ ਲਿਆ 5 ਕਿਲੋ ਸੋਨਾ, ਘਰ ਵਾਲੀ ਨੇ ਪਾ ਲਿਆ 5 ਕਿਲੋ ਸੋਨਾ।
ਪਹਿਲਾਂ ਇਹ ਕਹਿੰਦੇ ਸੀ ਬਾਦਲ ਐਂ ਕਰਦੇ ਆ, ਪਰਿਵਾਰਵਾਦ ਉਹ ਕਰਦੇ ਆ।
ਇਹਦਾ ਬਾਦਲ ਨਾਲੋਂ ਮਾੜਾ ਜੀ। ਇਹਦਾ ਬਾਦਲ ਨਾਲੋਂ ਹੀ ਮਾੜਾ, ਬਾਦਲ ਮਾੜਾ ਸੀਗਾ, ਉਦੋਂ ਬਾਅਦ ਕੈਪਟਨ ਨੂੰ ਮਾੜਾ ਕਹਿੰਦੇ ਸੀ। ਇਹ ਤਾਂ ਉਦੋਂ ਵੀ ਮਾੜਾ ਹੈ। ਇਹ ਤਾਂ
ਪਿਛਲੀਆਂ ਸਰਕਾਰਾਂ ਨੇ ਵੀ ਆਹੀ ਕੁਝ ਕੀਤਾ, ਬਦਲਾਖੋਰੀ ਦੀ ਸਰਕਾਰ ਜਿਹਨੂੰ ਕਹਿ ਦਈਏ ਕਿ ਆਹ ਸਾਡੇ ਖਿਲਾਫ ਹੈ ਤੇ ਪਰਚਾ ਕਰ ਦਿਓ, ਆਹ ਸਾਡੇ ਉਹ ਕਰਦਾ। ਇਹ ਕਹਿੰਦੇ ਸੀ ਅਸੀਂ ਵੱਖਰੇ ਚੱਲਾਂਗੇ, ਇਹ ਕਿਹੜੇ ਵੱਖਰੇ ਹੋ ਗਏ?
ਅਸੀਂ ਤਾਂ ਇਹਨਾਂ ਨੂੰ ਇਹ ਕਹਿੰਦੇ ਸੀਗੇ ਵੀ ਚਲੋ ਅਸੀਂ ਇਹਨਾਂ ਨੂੰ ਵੋਟਾਂ ਪਾ ਦਿਓ, ਜਵਾਕਾਂ ਨੂੰ ਕਹਿੰਦੇ ਸੀ ਵੀ ਇਹਨਾਂ ਨੂੰ ਮੂਹਰੇ ਲਿਆਓ ਵੀ ਤੁਹਾਡਾ ਭਲਾ ਕਰਨਗੇ। ਸਾਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਜਵਾਕਾਂ ਦੇ ਇਹ ਪਰਚੇ ਦੇਣਗੇ। ਸਾਨੂੰ ਪਤਾ ਹੁੰਦਾ ਸੀ ਇਹਨਾਂ ਨੂੰ ਵੋਟ ਹੀ ਨਹੀਂ ਸੀ ਪਾਉਣ ਜਾਂਦੇ। ਅਸੀਂ ਕਰਾਉਣਾ ਸੀ ਇਹ ਸਰਕਾਰ
ਹੁਣ ਇਹਨਾਂ ਨੇ ਤਾਂ ਥੋੜੇ ਸਮੇਂ 'ਚ ਹੀ ਰੰਗ ਵਿਖਾਤਾ, ਇਹ ਤਾਂ 2 ਸਾਲ ਵੀ ਨਹੀਂ ਪੂਰੇ ਹੋਏ।
ਕਿਹੜਾ ਜੀ, ਬੇਅੰਤ ਵੇਲੇ ਸਾਡੇ ਨਾਲ ਹੋਈਆਂ ਨਾ, ਸਾਡੇ ਤੇ ਬੜੇ ਪਰਚੇ ਦਿੱਤੇ ਬੇਅੰਤ ਨੇ, ਬੜੇ ਸਾਡੇ ਨਾਲ ਦੇ ਮੁੰਡੇ ਮਾਰੇ। ਇਹਦਾ ਬੇਅੰਤ ਨੂੰ ਵੀ ਮਾੜਾ ਨਿਕਲ ਗਿਆ। ਬੇਅੰਤ ਨੂੰ ਬੁੱਚੜ ਕਹਿੰਦੇ ਅਸੀਂ, ਇਹਦਾ ਬੁੱਚੜ ਦਾ ਵੀ ਪਿਓ ਨਿਕਲ ਗਿਆ। ਇਹਦਾ ਜਿੱਦਾਂ ਦਾ ਮਾੜਾ ਕੋਈ ਮੁੱਖ ਮੰਤਰੀ ਨਹੀਂ ਬਣ ਸਕਦਾ ਜਿੰਨਾ bhagwant Mann ਮਾੜਾ ਹੈ।
ਪਰ ਮਾਨ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਮੈਂ ਕਿਸਾਨ ਦਾ ਪੁੱਤ ਆ, ਮੈਂ ਦੁੱਖ ਦਰਦ ਜਾਣਦਾ।
ਦੁੱਖ ਦੇਖੀਦਾ ਫਿਰ ਦੇਖੀਦਾ ਜਾਂਦਾ ਹੁਣ ਦੁੱਖ। ਆਹ ਫਿਰਦੇ ਆ ਸੜਕਾਂ ਤੇ ਰੁਲਦੇ ਅਸੀਂ ਬੁੜੇ ਹੋਏ।
ਨਹੀਂ
ਕਹਿੰਦੇ ਪਰਚੇ ਦੇਣੇ ਸ਼ੁਰੂ ਕਰਤੇ ਰਹੇ ਸੀ ਉਹਦੇ ਦੇ ਸਾਡੇ ਖੂਨ ਨਿਕਲੀ ਜਾਂਦੇ ਅੱਖਾਂ ਥਾਣੀ ਵੀ ਸਾਡੇ ਜਵਾਕਾਂ ਨੂੰ ਨਜਾਇਜ਼।
ਕਾਲਾ ਦੌਰ ਉਹ ਵੀ ਵੇਖਿਆ ਜਦੋਂ ਸਿੱਖੀ ਤੇ ਹਮਲਾ ਹੋਇਆ ਨਾ, ਤੁਸੀਂ ਮਾੜਾ ਸਮਾਂ ਬਹੁਤ ਵਾਰੀ ਵੇਖਿਆ। ਕੀ ਲੱਗਦਾ ਕਿ ਸਰਕਾਰਾਂ ਤੋਂ ਉਮੀਦ ਲਾਉਂਦੇ, ਇਹ ਕਦੋਂ ਪੰਜਾਬ ਨਾਲ ਇਨਸਾਫ ਹੋਊਗਾ?
ਕੋਈ ਨਹੀਂ ਹੁੰਦਾ ਜੀ। ਕੋਈ ਸਰਕਾਰ ਨਹੀਂ ਚੰਗਾ ਕਰਦੀ। ਸਾਡੇ ਨਾਲ ਜਿਹੜੀਆਂ ਅਸੀਂ ਭੁਗਤ ਲਿਆ ਭੁਗਤੀ, ਸਾਡੇ ਜਵਾਕਾਂ ਨੂੰ ਕੋਈ ਸਰਕਾਰ ਨਹੀਂ ਚੰਗੀ ਮਿਲਦੀ ਦੀਂਦੀ। ਮੂਹਰੇ ਸਾਨੂੰ ਡਰ ਲੱਗਣ ਲੱਗ ਗਿਆ ਵੀ ਹੁਣ ਅਸੀਂ ਵੋਟ ਪਾਵਾਂਗੇ ਕਿਹਨੂੰ।
ਇਹੀ ਕਾਰਨ ਆ ਕਿ ਪੰਜਾਬੋਂ ਬਾਹਰ ਤੁਰੇ ਜਾਂਦੇ ਆ ਮੁੰਡੇ।
ਇਸੇ ਕਰਕੇ ਜਾਂਦੇ ਆ ਜੀ। ਜਵਾਕ ਤਾਂ ਰਾਤ ਨੂੰ ਖੇਤ ਨਹੀਂ ਜਾਂਦੇ, ਕਹਿੰਦੇ ਕਿਹੜੇ ਵੇਲੇ ਸਾਨੂੰ ਕਿੱਥੇ ਲੁੱਟ ਲੂਗਾ।
ਹਾਂ।
ਕਤਲ ਥਾਂ ਥਾਂ ਹੋਈ ਜਾਂਦੇ ਨੇ।
ਹੂੰ
ਇੰਨੇ ਤਾਂ ਕਿਸੇ ਸਰਕਾਰ 'ਚ ਕਤਲ ਨਹੀਂ ਹੋਏ ਜਿੰਨੇ ਇਹ ਸਰਕਾਰ 'ਚ ਹੋਏ ਨੇ।
ਜੀ, ਸ਼ੁਕਰੀਆ ਬਾਪੂ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਗੁੱਸਾ ਸਰਕਾਰ ਪ੍ਰਤੀ ਇੰਨਾ ਵਧਿਆ ਹੋਇਆ ਕਿ ਅਪਸ਼ਬਦ ਬੋਲਣ ਲਈ ਮਜਬੂਰ ਹੋਏ ਪਏ ਨੇ।
ਸ਼ੁਕਰੀਆ ਜਰਾ।
ਸਾਡੇ ਨਾਲ ਨੌਜਵਾਨ ਮੌਜੂਦ ਆ। ਬਾਈ, ਕੀ ਲੱਗਦਾ ਕਿ ਮਸਲੇ ਤੇ ਕੀ ਗੱਲਬਾਤ ਹੋਊਗੀ?
ਵੀਰੇ, ਹੁਣੇ ਹੁਣੇ ਤੁਸੀਂ ਗੱਲ ਕੀਤੀ ਸੀ ਵੀ ਇਨਸਾਫ ਬਾਰੇ, ਵੀ ਪੰਜਾਬ ਦਾ ਇਨਸਾਫ ਕਿਵੇਂ ਹੋ ਸਕਦਾ। ਆਪਣਾ ਇਤਿਹਾਸ, ਪੰਜਾਬੀਅਤ ਦਾ ਇਤਿਹਾਸ ਗਵਾਹ ਗਾ ਵੀ ਆਪਾਂ ਨੂੰ ਕਦੇ ਵੀ ਪੰਜਾਬੀਅਤ।